ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ, ਤੇ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਤਾਂ ਰੈਫਰੈਂਸ ਨੰਬਰ ਬਾਰੇ ਗੱਲ ਕਰਾਂਗੇ, ਕਿੱਥੇ ਕੁ ਪਹੁੰਚ ਗਿਆ, ਇਹ ਕੁਝ ਮਾਇਨੇ ਰੱਖਦਾ ਵਾ ਕਿ ਨਹੀਂ ਰੱਖਦਾ ਅਪਾਇੰਟਮੈਂਟ ਲੈਣ ਦੇ ਵਿੱਚ, ਇਸ ਟੌਪਿਕ ਬਾਰੇ ਵੀ ਗੱਲ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ, ਜਿਵੇਂ ਤੁਹਾਨੂੰ ਪਤਾ ਕਿ ਜਿਨ੍ਹਾਂ ਦੇ ਹੁਣ Reject ਹੋ ਚੁੱਕੀਆਂ ਅਪਾਇੰਟਮੈਂਟਾਂ, ਉਹ ਹੁਣ ਕੀ ਕਰ ਸਕਦੇ ਆ, ਇਸ ਟੌਪਿਕ ਬਾਰੇ ਵੀ ਗੱਲ ਕਰਾਂਗੇ। ਤੇ ਵੀਡੀਓ ਨੂੰ ਲਾਸਟ ਤੱਕ ਵੇਖਿਓ, ਜੇਕਰ ਤੁਸੀਂ ਕਮੈਂਟ ਕੀਤਾ ਹੋਊਗਾ ਤੁਹਾਡੇ ਕਮੈਂਟਾਂ ਦੇ ਜਵਾਬ ਵੀ ਆਪਾਂ ਇਸ ਵੀਡੀਓ 'ਚ ਦੇਵਾਂਗੇ। ਜਿਹੜੀ ਆਪਾਂ ਪਿੱਛੇ ਵੀਡੀਓ ਪਾਈਆਂ ਉਹਨਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਰੈਫਰੈਂਸ ਨੰਬਰ ਦੀ। ਦਿੱਲੀ ਪਹੁੰਚ ਗਿਆ ਰੈਫਰੈਂਸ ਨੰਬਰ 50,000 ਪਲੱਸ ਪਹੁੰਚ ਗਿਆ ਵਾ, 50,000 ਮੇਰੇ ਹਿਸਾਬ ਨਾਲ 500 ਭਾਵੇਂ 300 ਇੰਨਾ ਪਲੱਸ ਪਹੁੰਚਿਆ ਵਾ। ਹੁਣ ਤੁਹਾਨੂੰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਕਿ ਰੈਫਰੈਂਸ ਨੰਬਰ ਦੇ ਹਿਸਾਬ ਨਾਲ ਹੀ ਅਪਾਇੰਟਮੈਂਟਾਂ ਮਿਲਦੀਆਂ, ਇਸ ਟੌਪਿਕ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਇਹ ਵੀ ਬਹੁਤ ਮੁੱਦਾ ਚੱਲ ਰਿਹਾ ਵਾ। ਹੁਣ ਜਿਹੜੀਆਂ ਅਪਾਇੰਟਮੈਂਟਾਂ ਮਿਲਦੀਆਂ ਵਾ, ਇਹ ਜਿਹੜੀ VFS ਸਿਰਫ ਆਪਣੇ ਇੰਡੀਆ ਵਿੱਚ ਨਹੀਂ ਆ, ਇਹ ਹੋਰ ਵੀ ਕਈ ਕੰਟਰੀਆਂ ਵਿੱਚ ਚੱਲਦੀ ਹੈ। ਜਿਹੜੀ VFS ਵਾਲੇ ਤੇ ਜਿਹੜੇ ਰੈਫਰੈਂਸ ਨੰਬਰ ਉਹ ਸਾਰੀਆਂ ਇੱਕੋ ਹੀ ਹੁੰਦੇ। ਜਿਵੇਂ ਮੰਨ ਲਓ ਇੱਕ ਨੰਬਰ ਆਪਣੇ ਇੰਡੀਆ 'ਚ ਹੋ ਗਿਆ, ਦੋ ਨੰਬਰ ਕਿਸੇ ਹੋਰ ਕੰਟਰੀ 'ਚ, ਤਿੰਨ ਨੰਬਰ ਫੇਰ ਆਪਣੇ ਇੰਡੀਆ 'ਚ, ਚਾਰ ਨੰਬਰ ਕਿਸੇ ਹੋਰ ਕੰਟਰੀ 'ਚ। ਇਸ ਕਰਕੇ ਜਿਹੜੀਆਂ ਅਪਾਇੰਟਮੈਂਟਾਂ ਵਾ ਇਹ ਰੈਫਰੈਂਸ ਨੰਬਰ ਦੇ ਹਿਸਾਬ ਨਾਲ ਨਹੀਂ ਮਿਲਦੀਆਂ। ਹੁਣ ਕਈ ਬੰਦੇ ਉਹ ਵੀ ਹੈਗੇ ਆ ਜਿਨ੍ਹਾਂ ਦਾ ਰੈਫਰੈਂਸ ਨੰਬਰ ਹੈਗਾ 19,000, 20,000 ਤੇ APPOINTMENT ਹਾਲੇ ਤੱਕ ਮਿਲੀ ਨਹੀਂ ਉਹਨਾਂ ਨੂੰ, ਤੇ ਕਈ ਜਿਨ੍ਹਾਂ ਦਾ ਹੈਗਾ ਵਾ 40,000 ਰੈਫਰੈਂਸ ਨੰਬਰ, ਉਹਨਾਂ ਨੂੰ APPOINTMENT ਮਿਲ ਗਈ ਹੈ। ਇਸ ਕਰਕੇ ਜਿਹੜੀ ਰੈਫਰੈਂਸ ਨੰਬਰ ਦੇ ਹਿਸਾਬ ਨਾਲ APPOINTMENT ਨਹੀਂ ਮਿਲਦੀ। ਜੇ ਮੈਂ ਤੁਹਾਨੂੰ ਪਿੱਛੇ ਵੀ ਵੀਡੀਓ ਵਿੱਚ ਇੱਕ 'ਚ ਕਿਹਾ ਸੀ ਤੇ ਮੈਨੂੰ ਹਾਲੇ ਵੀ ਵੀਰਾਂ ਭਰਾਵਾਂ ਦੇ ਬਹੁਤ ਮੈਸੇਜ ਆ ਰਹੇ ਸੀ, ਮੈਂ ਕਿਹਾ ਚਲੋ ਦੱਸ ਦਈਏ ਕਿ ਜਿਹੜੀ APPOINTMENT ਮਿਲਦੀ ਆ ਉਹ ਰੈਫਰੈਂਸ ਨੰਬਰ ਦੇ ਹਿਸਾਬ ਨਾਲ ਨਹੀਂ ਮਿਲਦੀ ਜੇ, ਠੀਕ ਆ। ਉਹ ਡਾਕੂਮੈਂਟ ਸਾਰਾ ਕੁਛ ਚੈੱਕ ਕਰਦੇ ਜੇ, ਜਿਹਦੇ ਡਾਕੂਮੈਂਟ ਸਾਰਾ ਕੁਝ ਸਹੀ ਹੁੰਦਾ ਉਹਨਾਂ ਨੂੰ APPOINTMENT ਪਾ ਦਿੰਦੇ ਆ, ਤੇ ਜਿਨ੍ਹਾਂ ਦਾ ਕੋਈ ਨਾ ਕੁਛ ਗਲਤ ਹੁੰਦਾ ਉਹਨੂੰ ਰੀ ਅਪਲੋਡ 'ਤੇ ਪਾ ਦਿੰਦੇ ਆ। ਤੇ ਜੇ ਰੀ ਅਪਲੋਡ ਤੁਸੀਂ ਫੇਰ ਕਰ ਦਿਓ ਉੱਦਾਂ ਹੀ, ਤੇ ਤੁਹਾਨੂੰ ਉਹਨਾਂ ਨੇ ਬਾਅਦ 'ਚ Reject ਪਾ ਦਿੰਦੇ, ਜਿਵੇਂ ਕਿ Reject ਉਹਨਾਂ ਨੇ ਪਾਈਆਂ ਵਾ, ਠੀਕ ਆ। ਬਾਕੀ ਜਿਨ੍ਹਾਂ ਦੀਆਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿੱਛੇ ਕੱਲ੍ਹ ਪਰਸੋਂ ਜਿਹੜੀਆਂ ਮੇਲਾਂ ਆਈਆਂ ਵਾ Reject ਵਾਲੀਆਂ, ਬੜੇ ਜਣਿਆਂ ਨੂੰ ਆਈਆਂ ਮੇਲਾਂ, ਇਕੱਠੀਆਂ ਹੀ ਮੇਲਾਂ ਆਈਆਂ ਕਿ APPOINTMENT ਜਿਹੜੀ ਤੁਹਾਡੀ Reject ਹੋ ਗਈ, Reject ਹੋ ਗਈ, Reject ਹੋ ਗਈ, ਇੱਦਾਂ ਚੱਲ ਰਿਹਾ ਸਾਰੇ ਪਾਸੇ, ਠੀਕ ਆ।
ਤੇ ਹੁਣ ਕਈਆਂ ਨੂੰ ਨਹੀਂ ਵੀ ਆਈਆਂ, ਜਿਨ੍ਹਾਂ ਨੂੰ ਨਹੀਂ ਆਈਆਂ ਉਹ ਵੇਟ ਕਰਨ, ਕਿਉਂਕਿ ਉਹਨਾਂ ਦਾ ਵੇਟ ਕਰਨ ਦਾ ਕਾਰਨ ਕੀ ਹੈ? ਜਿਨ੍ਹਾਂ ਨੂੰ ਨਹੀਂ ਅਪੁਆਇੰਟ ਮਤਲਬ ਕਿ Reject ਵਾਲੀ ਮੇਲ ਆਈ, ਉਹਦਾ ਮਤਲਬ ਕਿ ਉਹਨਾਂ ਦੀ APPOINTMENT ਉਹਨਾਂ ਨੂੰ ਮਿਲ ਸਕਦੀਆਂ ਵਾ, ਠੀਕ ਹੈ। ਜਿਨ੍ਹਾਂ ਦੀ Reject ਵਾਲੀ ਮੇਲ ਨਹੀਂ ਆਈ ਹਾਲੇ, ਠੀਕ ਹੈ, ਇਹ ਮਤਲਬ ਕਿ ਉਹਨਾਂ ਨੂੰ ਅਪੁਆਇੰਟਮੈਂਟਾਂ ਮਿਲ ਸਕਦੀਆਂ। ਪਰ ਜਿਨ੍ਹਾਂ ਨੂੰ ਰਿਜੈਕਸ਼ਨ ਦੀ ਈਮੇਲ ਆ ਚੁੱਕੀ ਕਿ ਤੁਹਾਡੀਆਂ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ Reject ਕਰ ਦਿੱਤੀਆਂ ਵਾ, ਉਹ ਵੀਰ ਹੁਣ ਕੀ ਕਰ ਸਕਦੇ ਆ? ਸਭ ਤੋਂ ਪਹਿਲਾਂ ਤਾਂ ਮੈਂ ਪਿਛਲੀ ਵੀਡੀਓ ਵਿੱਚ ਵੀ ਕਿਹਾ ਵਾ, ਜੇਕਰ ਕਿਸੇ ਨੇ ਨਹੀਂ ਵੀਡੀਓ ਵੇਖੀ ਤੇ ਮੈਂ ਇਸ ਵੀਡੀਓ 'ਚ ਫੇਰ ਕਹਿਣਾ ਵਾ ਕਿ ਜਿਹੜੇ ਫੇਕ ਲਿੰਕ ਚੱਲ ਰਿਹਾ ਇਸ ਟਾਈਮ 'ਤੇ ਕਿ ਤੁਸੀਂ ਇੱਥੇ ਆਪਣੀ ਜਿਹੜੀ ਆ ਰੈਫਰੈਂਸ, ਆਪਣਾ ਰੈਫਰੈਂਸ ਨੰਬਰ ਹੋ ਗਿਆ ਜਾਂ nulla osta ਦਾ ਨੰਬਰ, ਪਾਸਪੋਰਟ ਦਾ ਨੰਬਰ, nulla osta ਦੀ ਫੋਟੋਕਾਪੀ, ਤੁਹਾਡੇ ਤੁਸੀਂ ਰੀ ਅਪਲੋਡ ਕਦੋਂ ਕੀਤੀ ਸੀ, ਸੈਕਿੰਡ ਰੀ ਅਪਲੋਡ ਕਦੋਂ ਕੀਤੀ, ਥਰਡ ਰੀ ਅਪਲੋਡ ਕਦੋਂ ਕੀਤੀ, ਜਿਹੜਾ ਇਹ ਫੇਕ ਲਿੰਕ ਚੱਲ ਰਿਹਾ ਵਾ ਇਸ ਤੋਂ ਬਚੋ ਮੇਰੇ ਵੀਰ ਭਰਾ ਜਿੰਨਾ ਬਚ ਸਕਦੇ ਜੇ, ਕਿਉਂਕਿ ਇਹ ਕੁਛ ਵੀ ਨਹੀਂ ਕਰ ਸਕਦੇ। ਜੋ ਇਹ ਚੱਲ ਰਿਹਾ ਨਾ ਕਿ ਇਹ ਤੁਸੀਂ ਇੱਥੇ ਭਰੋ ਅਤੇ ਬਾਅਦ ਵਿੱਚ ਅਸੀਂ ਐਮਬੈਸੀ ਨਾਲ ਗੱਲ ਕਰਾਂਗੇ, ਅਸੀਂ ਐਮਬੈਸੀ ਨੂੰ ਭੇਜਾਂਗੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੋਣੀ ਜੇ ਮੇਰੇ ਵੀਰ ਭਰਾਵੋ। ਇਹ ਸਿਰਫ ਤੇ ਸਿਰਫ ਤੁਹਾਨੂੰ ਹੌਸਲਾ ਦਿੱਤਾ ਜਾ ਰਿਹਾ ਵਾ, ਠੀਕ ਹੈ। ਸਿੱਧੀ ਗੱਲ ਤੁਹਾਨੂੰ ਮੈਂ ਦੱਸੂੰਗਾ ਕਿ ਇੱਦਾਂ ਕੁਛ ਵੀ ਨਹੀਂ ਹੋਣਾ ਜੇ ਮੇਰੇ ਵੀਰ ਭਰਾ। ਜਿਹੜੇ ਅਪੁਆਇੰਟਮੈਂਟਾਂ ਜਿਨ੍ਹਾਂ ਦੀ Reject ਹੋਈਆਂ ਵਾ ਉਹ ਵੇਟ ਕਰੋ। ਕਿੰਨਾ ਚਿਰ ਵੇਟ ਕਰੋ? ਜਿੰਨਾ ਚਿਰ ਤੱਕ ਆਪਾਂ ਨੂੰ ਕੋਈ ਐਮਬੈਸੀ ਵੱਲੋਂ, VFS ਵਾਲਿਆਂ ਵੱਲੋਂ ਕੋਈ ਆਪਾਂ ਨੂੰ ਮੈਸੇਜ ਨਹੀਂ ਆਉਂਦਾ ਜਾਂ ਕੋਈ ਆਪਾਂ ਨੂੰ ਅਪਡੇਟ ਨਹੀਂ ਆਉਂਦੀ ਜਾਂ ਉਹ ਕੁਛ ਨਾ ਕੁਛ ਆਪਣੀ ਅਫੀਸ਼ੀਅਲ ਵੈਬਸਾਈਟ 'ਤੇ ਜਾਂ ਆਪਾਂ ਕਹਿ ਦਈਏ ਕਿ ਕੋਈ ਆਪਾਂ ਨੂੰ ਖਬਰ ਨਹੀਂ ਦਿੰਦੇ ਆਪਾਂ ਨੂੰ ਕਿ ਕੀ ਚੱਲ ਰਿਹਾ ਵਾ, ਕਿਉਂ Reject ਕੀਤੀਆਂ ਗਈਆਂ ਵਾ ਅਤੇ ਇਹਦਾ ਹੱਲ ਕੀ ਆ ਹੁਣ, ਠੀਕ ਹੈ। ਕਿਉਂਕਿ ਸਾਰੇ ਵੀਰ ਭਰਾ ਹੁਣ ਵੇਟ ਕਰ ਰਹੇ ਕਿਉਂਕਿ Reject ਹੋ ਚੁੱਕੀਆਂ, ਉੱਧਰੋਂ nulla osta ਵੀ ਖਤਮ ਹੋਣ ਵਾਲੇ ਆ। ਅਤੇ nulla osta ਵਾਲਿਆਂ ਦਾ ਕੀ ਹੱਲ ਵਾ ਜਿਨ੍ਹਾਂ ਦੇ nulla osta expire ਹੋਣ ਵਾਲੇ ਆ? ਉਹ ਮੇਰੇ ਵੀਰ ਭਰਾ ਜਿੰਨਾ ਚਿਰ ਤੱਕ ਐਮਬੈਸੀ ਵੱਲੋਂ ਕੋਈ ਅਪਡੇਟ ਨਹੀਂ ਆਉਂਦੀ, ਓਨਾ ਚਿਰ ਆਪਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹ ਪੇਪਰ ਭਰ ਸਕਦੇ ਜਾਂ ਉਹਨਾਂ ਨੂੰ APPOINTMENT ਮਿਲ ਸਕਦੀ ਆ ਜਾਂ 15 ਦਿਨ ਵਾਲੀ APPOINTMENT ਭਰ ਦਿਓ, ਇੱਦਾਂ ਦਾ ਕੁਛ ਵੀ ਨਹੀਂ ਹੋਣਾ ਜੇ ਮੇਰੇ ਵੀਰ ਭਰਾਵੋ। ਸਾਰੇ ਜਾਣੇ ਵੇਟ ਕਰੋ ਜਿੰਨਾ ਚਿਰ ਤੱਕ ਜਿਹੜੀ ਆ ਐਮਬੈਸੀ ਵੱਲੋਂ ਕੋਈ ਅਪਡੇਟ ਨਹੀਂ ਆਉਂਦੀ, ਕਿਉਂਕਿ ਐਮਬੈਸੀ ਵੱਲੋਂ ਜਦੋਂ ਅਪਡੇਟ ਕੋਈ ਨਾ ਕੋਈ ਆਊਗੀ, ਹੁਣ ਤੁਹਾਨੂੰ ਪਤਾ ਨੋਰਮਲੀ ਗੱਲ ਬੜੇ ਲੋਕੀ ਖੱਜਲ ਖਰਾਬ ਹੁੰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਜਵਾਬ ਦੇਣਾ ਹੀ ਪੈਣਾ ਇਸ ਚੀਜ਼ ਦਾ ਕਿ ਕਿਉਂ Reject ਕੀਤੀਆਂ ਵਾ, ਉਹ ਵੀ ਇੰਨੀਆਂ ਬੜੀਆਂ ਇਕੱਠੀਆਂ ਕਰਤੀਆਂ Reject, ਠੀਕ ਆ। ਹੁਣ ਮੈਨੂੰ ਇੱਕ ਵੀਰ ਦਾ ਮੈਸੇਜ ਆਉਂਦਾ, ਮੈਨੂੰ ਆਖਣ ਦਿਆ ਸੀ ਕਿ ਤੁਸੀਂ ਗਲਤ ਦੱਸ ਰਹੇ ਹੋ ਕਿ ਅਪੁਆਇੰਟਮੈਂਟਾਂ ਮੈਂ 7 ਬੰਦਿਆਂ ਨੇ ਅਪਲਾਈ ਕੀਤੀਆਂ ਵਾ ਅਤੇ ਸੱਤਾਂ ਸੱਤਾਂ Reject ਹੋ ਗਈਆਂ ਵਾ, ਅਤੇ ਤੁਸੀਂ ਕਹਿ ਰਹੇ ਕਿ ਕਿਸੇ ਨੇ ਕੁਝ ਗਲਤ ਭਰਤਾ ਤਾਂ APPOINTMENT Reject ਹੋ ਗਈਆਂ। ਵੀਰੇ ਗਲਤ ਦੀ ਨਹੀਂ ਮੈਂ ਗੱਲ ਕਰਨ ਦਿਆ, ਮੈਂ ਗਲਤ ਕਈਆਂ ਨੇ ਗਲਤ ਭਰਿਆ, ਜਿਨ੍ਹਾਂ ਨੇ ਏਜੰਟਾਂ ਤੋਂ ਬਗੈਰ ਕੰਮ ਕਰਾਇਆ, ਮੈਂ ਉਹਨਾਂ ਦੀ ਗੱਲ ਕਰਦਾ, ਨਾ ਕਿ ਮੈਂ ਤੁਹਾਡੀ ਗੱਲ ਕੀਤੀ, ਨਾ ਮੈਂ ਤੁਹਾਡਾ ਨਾਂ ਲਿਆ ਉਹਦੇ ਵਿੱਚ, ਠੀਕ ਆ। ਮੈਂ ਗੱਲ ਕੀਤੀ ਹੈ ਕਿ ਕਈਆਂ ਕੋਲ ਗਲਤ ਭਰਿਆ ਗਿਆ ਅਤੇ ਕਈਆਂ ਦੇ ਜਿਨ੍ਹਾਂ ਦੇ nulla osta ਵੀ ਅਪਡੇਟ ਨਹੀਂ ਹੈਗੇ, ਉਹਨਾਂ ਨੂੰ ਵੀ ਉਹਨਾਂ ਨੇ ਜਿਹੜੀਆਂ ਅਪੁਆਇੰਟਮੈਂਟਾਂ Reject ਕੀਤੀਆਂ ਵਾ, ਨਾ ਹੀ ਇਕੱਲੀਆਂ ਜਿਨ੍ਹਾਂ ਦੇ ਗਲਤ ਭਰੇ ਗਿਆ ਜਾਂ ਜਿਨ੍ਹਾਂ ਦਾ ਪਿੰਡ ਦਾ ਨਾਮ ਗਲਤ ਜਾਂ ਕੁਝ ਗਲਤ ਹੈ, ਜਿਨ੍ਹਾਂ ਦੇ nulla osta ਵੀ ਅਪਡੇਟ ਨਹੀਂ ਆ, ਉਹਨਾਂ ਦੀ ਉਹਨਾਂ ਨੇ ਜਿਹੜੀਆਂ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ Reject ਕੀਤੀਆਂ ਵਾ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ ਜਦੋਂ ਵੀਡੀਓ ਵੇਖਦੇ ਹੁੰਦੇ ਸਾਰੀ ਵੀਡੀਓ ਵੇਖਿਆ ਕਰੋ ਅਤੇ ਉਸ ਤੋਂ ਬਾਅਦ ਕਮੈਂਟ ਕਰਿਆ ਕਰੋ। ਕਈ ਵੀਰ ਭਰਾ ਹੈਗੇ ਆ ਵੀਡੀਓ ਥੋੜ੍ਹੀ ਜਿਹੀ ਵੇਖਦੇ ਆ, ਕਮੈਂਟ ਕਰਕੇ ਅਤੇ ਭੱਜ ਜਾਂਦੇ ਆ, ਠੀਕ ਹੈ। ਇਸ ਕਰਕੇ ਇੱਦਾਂ ਨਾ ਕਰਿਆ ਕਰੋ, ਪਹਿਲਾਂ ਸਾਰੀ ਵੀਡੀਓ ਵੇਖਿਆ ਕਰੋ, ਉਸ ਤੋਂ ਬਾਅਦ ਜੇ ਤੁਹਾਨੂੰ ਕੁਝ ਸਹੀ ਲੱਗਦਾ ਜਾਂ ਤੁਹਾਨੂੰ ਕੁਝ ਗਲਤ ਲੱਗਦਾ ਵਾ ਫਿਰ ਤੁਸੀਂ ਕਮੈਂਟ ਕਰੋ, ਫਿਰ ਤੁਹਾਡਾ ਕਮੈਂਟ ਕਰਨਾ ਵੀ ਜਾਇਜ਼ ਵਾ। ਜੇਕਰ ਤੁਸੀਂ ਅੱਧੀ ਵੀਡੀਓ ਵੇਖ ਕੇ ਜਾਂ ਥੋੜ੍ਹੀ ਜਿਹੀ ਵੀਡੀਓ ਵੇਖ ਕੇ ਕਮੈਂਟ ਕਰ ਦਿੰਦੇ ਜੇ, ਉਹ ਤੁਹਾਡੇ ਵਾਸਤੇ ਵੀ ਸਹੀ ਨਹੀਂ ਹੈਗਾ।
ਠੀਕ ਆ। ਹੁਣ ਮਿੱਤਰੋ ਗੱਲ ਕਰਦੇ ਹਾਂ ਆਪਾਂ ਆਪਣੇ ਜਿਹੜੇ ਕਮੈਂਟ ਆਇਆ, ਕਮੈਂਟਾਂ ਬਾਰੇ ਗੱਲ ਕਰਦੇ ਹਾਂ ਕਿ ਕੁਝ ਵੀਰਾਂ ਭਰਾਵਾਂ ਦੇ ਕਮੈਂਟ ਆਏ ਸੀ, ਮੈਂ ਸੁਣਿਆ ਕਿ ਚਲੋ ਵੀ ਕਮੈਂਟਾਂ ਦੇ ਵੀ ਜਵਾਬ ਦਿੱਤੇ ਜਾਣ। ਸਭ ਤੋਂ ਪਹਿਲਾਂ ਵੀਰ ਦਾ ਕਮੈਂਟ ਆਇਆ ਵਾ, ਐਕਸਪਾਇਰੀ ਵਾਲਿਆਂ ਬਾਰੇ ਵੀ ਕੋਈ ਅਪਡੇਟ ਆ? ਨਹੀਂ ਵੀਰੇ, ਹਾਲੇ ਕੋਈ ਵੀ ਅਪਡੇਟ ਨਹੀਂ ਹੈਗੀ। ਜਿਨ੍ਹਾਂ ਦੇ ਐਕਸਪਾਇਰ ਹੁੰਦਾ ਆ, ਉਹ ਅੰਬੈਸੀ ਹੀ ਕੋਈ ਨਾ ਕੋਈ ਅਪਡੇਟ ਦਵੇ ਤੇ ਦਵੇ, ਹਾਲੇ ਕੋਈ ਵੀ ਅਪਡੇਟ ਨਹੀਂ ਹੈਗੀ ਜੀ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆਇਆ ਵਾ, ਹੈਲੋ ਵੀਰ ਜੀ, ਕੀ ਹਾਲ ਵੀਰ ਜੀ? 9 ਮੰਥ ਵਾਲੇ ਪੇਪਰ ਭਰੇ ਸੀ 25/3/2024 ਨੂੰ, ਟਾਈਮ 9:02 ਮਿੰਟ ਤੇ 3 ਸੈਕਿੰਡ। ਵੀਰ ਜੀ ਨਿਕਲਣ ਦੇ ਚਾਂਸ ਹੈਗੇ ਆ ਕਿ ਨਹੀਂ? Tell me please. ਹਾਂਜੀ ਵੀਰੇ, ਪੇਪਰ ਨਿਕਲਣ ਦੇ ਚਾਂਸ ਹੈਗੇ। ਤੁਹਾਨੂੰ ਪਤਾ ਕਿ ਸੈਕਿੰਡ ਲਿਸਟ ਜਿਹੜੀ ਆ ਜਾਰੀ ਹੋਈ ਆ, 9 ਮੰਥ ਵਾਲਿਆਂ ਦੀ ਹੋਈ ਆ, ਇਸ ਕਰਕੇ ਜਿਹੜੇ ਆ ਪੇਪਰ ਨਿਕਲਣ ਦੇ ਹੱਲੇ ਚਾਂਸ ਹੈਗੇ ਆ ਤੇ ਪੇਪਰ ਨਿਕਲ ਵੀ ਰਹੇ ਆ 9 ਮੰਥ ਵਾਲੇ। ਉਸ ਤੋਂ ਬਾਅਦ ਅਗਲਾ ਮੈਸੇਜ ਹੈ, ਜਿਨ੍ਹਾਂ ਵੀਰਾਂ ਨੂੰ ਰਿਜੈਕਟ ਦੀ ਮੇਲ ਆਈ ਆ, WhatsApp group add ਹੋ ਜਾਓ ਸਾਰੇ ਜਾਣੇ, VF ਚੱਲੀਏ, VFS ਚੱਲੀਏ। ਵੀਰੇ VFS ਜਾਓਗੇ ਉੱਥੇ ਕੀ ਕਹੋਗੇ ਉਹਨਾਂ ਨੂੰ ਕਿ ਸਾਡੇ ਰਿਜੈਕਟ ਕੀਤੀਆਂ? ਉਹਨਾਂ ਨੇ ਤੁਹਾਡੀ ਗੱਲ ਪਹਿਲੀ ਗੱਲ ਸੁਣਨੀ ਨਹੀਂ ਆ। ਬਾਕੀ ਜਾਓ, ਕੋਸ਼ਿਸ਼ ਕਰਕੇ ਵੇਖ ਲਓ ਇੱਕ ਵਾਰੀ ਮੇਰੇ ਵੀਰ ਭਰਾ ਜਿਹੜੇ ਇੰਡੀਆ 'ਚ ਬੈਠੇ ਜਿਹਨਾਂ ਰਿਜੈਕਟ ਹੋਈਆਂ ਵਾ, ਜੇਕਰ ਜਾਂਦਾ ਕੋਈ, ਠੀਕ ਆ, ਕਿਉਂਕਿ ਉਹਨਾਂ ਨੇ ਤੁਹਾਡੀ ਗੱਲ ਨਹੀਂ ਸੁਣਨੀ, ਨੋਰਮਲੀ ਗੱਲ ਆ, ਉਹਨਾਂ ਨੇ ਰਿਜੈਕਟ ਕਰਤੀਆਂ ਕਰਤੀਆਂ ਬਸ। ਉਸ ਤੋਂ ਬਾਅਦ ਨਾਲ ਇੱਕ ਵਾਰ ਬਿਗ ਅਨਾਉਂਸਮੈਂਟ, ਬਿਗ ਅਨਾਉਂਸਮੈਂਟ ਵੀਰ ਜੀ, ਵੀਰ ਸਾਰੇ ਜਾਣੇ 26 ਅਗਸਤ ਦਿਨ ਸੋਮਵਾਰ ਦਿੱਲੀ VFS ਵਿੱਚ ਇਕੱਠੇ ਹੋ ਰਹੇ ਰਿਜੈਕਟ ਮੇਲ ਸੰਬੰਧੀ। ਚਲੋ ਵੀਰੇ ਹੋ ਕੇ ਵੇਖ ਲਓ, ਸ਼ਾਇਦ ਤੁਹਾਨੂੰ ਕੋਈ ਨਾ ਕੋਈ ਰਿਪਲਾਈ ਮਿਲ ਜੇ, ਕੋਈ ਨਾ ਕੁਛ ਮਿਲ ਜੇ। ਬਾਕੀ ਮੈਂ ਤੁਹਾਨੂੰ ਇਸ ਬਾਰੇ ਕੁਛ ਨਹੀਂ ਕਹਿੰਦਾ। ਜੇਕਰ ਤੁਸੀਂ ਸਾਰੇ ਦਾ ਤੁਹਾਡੇ ਸਾਰਿਆਂ ਦੀ ਸਹਿਮਤੀ ਹੈਗੀ ਹੈ, ਤੁਸੀਂ ਜਾਓ, ਜਾ ਕੇ ਚੈੱਕ ਕਰੋ, ਸ਼ਾਇਦ ਤੁਹਾਨੂੰ ਕੋਈ ਨਾ ਕੋਈ ਰਿਸਪੋਂਸ ਮਿਲੇ ਉੱਥੋਂ। ਉਸ ਤੋਂ ਬਾਅਦ ਅਗਲਾ ਮੈਸੇਜ ਹੈ ਜੀ, ਹੈਲੋ ਵੀਰ ਜੀ, ਕੀ ਹਾਲ ਬਾਈ ਜੀ? 22 ਜੂਨ, 12 ਜੂਨ ਵਾਲਿਆਂ ਦੀ ਵੀ ਰਿਜੈਕਟ ਹੋ ਗਈ ਆ। ਵੀਰੇ ਸਾਰਿਆਂ ਦੀ ਰਿਜੈਕਟ ਕੀਤੀਆਂ ਉਹਨਾਂ ਨੇ, ਜਿਹੜੇ ਵੀ ਉਹਨਾਂ ਦੇ ਥੋੜ੍ਹਾ ਮੋਟਾ ਉਹਨਾਂ ਨੂੰ ਲੱਗਾ ਨਾ ਕਿ ਡਾਊਟ ਲੱਗਾ, ਉਹਨਾਂ ਨੇ ਰਿਜੈਕਟ ਕਰਤੀ ਆ ਵਾ ਜਿਹੜੀਆਂ ਆਪਾਂ ਕਹਿ ਦਈਏ ਅਪੁਆਇੰਟਮੈਂਟਾਂ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, 15 ਦਿਨ ਵਾਲੀਆਂ ਵੀ ਬੰਦ ਵਾ ਵੀਰੇ? ਹਾਂਜੀ ਵੀਰੇ, 15 ਦਿਨ ਵਾਲੀ ਕੋਈ ਨਹੀਂ ਹੈਗੀ। ਉਹ ਤਾਂ ਮੈਨੂੰ ਕਿਸੇ ਵੀਰ ਭਰਾ ਨੇ ਮੈਨੂੰ ਕਿਹਾ ਸੀ ਕਿ ਇਹ ਚੱਲ ਰਿਹਾ ਵਾ ਤੇ ਮੈਂ ਉਹ ਵੀਡੀਓ ਪਾ ਦਿੱਤੀ, ਪਰ ਉੱਦਾਂ ਦੀ ਜਿਹੜੀ 15 ਦਿਨ ਵਾਲੀ ਅਪੁਆਇੰਟਮੈਂਟ ਉਹ ਵੀ ਨਹੀਂ ਕੋਈ ਹੈਗੀ, ਠੀਕ ਹੈ ਵੀਰ ਜੀ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ, ਬ్రో ਰਿਜੈਕਟ ਉਹਨਾਂ ਦੀਆਂ ਹੋਈਆਂ ਜਿਨ੍ਹਾਂ ਨੇ ਰੀ ਅਪਲੋਡ ਕੀਤੇ ਆ ਕਿ ਸਭ ਦੀਆਂ ਹੋਈਆਂ ਵਾ? ਵੀਰੇ ਜਿਨ੍ਹਾਂ ਨੇ ਰੀ ਅਪਲੋਡ ਕੀਤੀਆਂ ਵਾ, ਕਿਉਂਕਿ ਜਿਨ੍ਹਾਂ ਕੋਲ ਉਹਨਾਂ ਨੇ ਰੀ ਅਪਲੋਡ ਮੰਗਿਆ ਸੀ, ਕਿਉਂਕਿ ਉਹਨਾਂ ਨੇ ਰੀ ਅਪਲੋਡ ਮੰਗਿਆ, ਤੁਸੀਂ ਰੀ ਅਪਲੋਡ ਕਰਤੀਆਂ ਉੱਦਾਂ ਹੀ ਜਿੱਦਾਂ ਤੁਹਾਡੇ ਕੋਲ ਹੈਗਾ ਸੀ ਉੱਦਾਂ ਤੁਸੀਂ ਰੀ ਅਪਲੋਡ ਕਰਤੀਆਂ, ਜਾਂ ਤੁਸੀਂ ਚੈੱਕ ਨਹੀਂ ਕਰਾਇਆ ਕਿ ਤੁਹਾਡਾ nulla osta update ਹੈਗਾ ਵਾ ਜਾਂ ਤੁਹਾਡੇ ਕੁਛ ਨਾਮ ਵਿੱਚ ਖਰਾਬੀ ਖਰੂਬੀ ਆ, ਜਿਸ ਕਰਕੇ ਉਹਨਾਂ ਨੇ ਤੁਸੀਂ ਰੀ ਅਪਲੋਡ ਕਰਤੀਆਂ ਤੇ ਬਾਅਦ ਵਿੱਚ ਉਹਨਾਂ ਤੁਹਾਡੀਆਂ ਜਿਹੜੀਆਂ ਰਿਜੈਕਟ ਕਰ ਦਿੱਤੀਆਂ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ, ਬ్రో ਬਾਰਬਰ ਵਰਕ ਐਕਸਪੀਰੀਅੰਸ ਦਾ ਕੀ ਸਕੋਪ ਆ Italy ਵਿੱਚ? ਹਾਂਜੀ ਵੀਰੇ, ਆਉਣ ਵਾਲੇ ਸਮੇਂ ਤੁਹਾਨੂੰ ਕੰਮ ਮਿਲ ਸਕਦਾ ਵਾ, ਬਾਰਬਰ ਦਾ ਕੰਮ ਵਧੀਆ ਵਾ, ਇੱਥੇ ਚੱਲਦਾ ਵਾ ਵਧੀਆ ਕੰਮ, ਪਰ ਤੁਸੀਂ ਜੇਕਰ ਆਉਂਦਿਆਂ ਸਾਰ ਕੰਮ ਨਹੀਂ ਮਿਲਣਾ। ਆਉਣ ਤੋਂ ਇੱਥੇ ਆਣ ਕੇ ਥੋੜ੍ਹਾ ਜਿਹਾ ਕੰਮਕਾਰ ਤੁਸੀਂ ਆਪਣਾ ਪਹਿਲਾਂ ਡਾਕੂਮੈਂਟ ਬਣਾਓ, ਬੋਲੀ ਸਿੱਖੋ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਵਾ ਕੰਮ ਮਿਲ ਸਕਦਾ। ਬਾਰਬਰ ਦਾ ਕੰਮ ਵਧੀਆ ਵਾ, ਇੱਥੇ ਹੈਗਾ ਵਾ ਕੰਮ ਵਧੀਆ, ਪੈਸੇ ਵੀ ਬਣਦੇ ਆ।
ਹੁਣ ਆਪਾਂ ਮਿੱਤਰੋ ਗੱਲ ਕਰਦੇ ਹਾਂ, ਇੱਕ ਹੋਰ ਵੀਡੀਓ ਪਾਈ ਸੀ ਜਿਹੜੀ ਆਪਾਂ ਕੱਲ ਅੱਜ ਸਵੇਰੇ ਹੀ ਪਾਈ ਵੀਡੀਓ, ਉਹਦੇ ਬਾਰੇ ਵੀ ਗੱਲ ਕਰਦੇ। ਉਹ ਥੱਲੇ ਕੁਝ ਕਮੈਂਟ ਆਏ, ਮੈਂ ਸੋਚਿਆ ਚਲੋ ਉਹਨਾਂ ਦੇ ਜਵਾਬ ਦਿੱਤੇ ਜਾਣ। ਹੈਲੋ ਵੀਰ ਜੀ, ਕਿਆ ਹਾਲ? 9 ਮੰਥ ਵਾਲੇ ਪੇਪਰ ਭਰੇ ਸੀ 25/3/2024 9 ਵੱਜ ਕੇ ਤੇ 4 ਸਕਿੰਟ ਤੇ, ਪੇਪਰ ਨਿਕਲਣ ਦੇ ਚਾਂਸ? ਹਾਂਜੀ ਵੀਰੇ, ਹੈਗੇ ਆ, ਮੈਂ ਤੁਹਾਨੂੰ ਦੱਸਿਆ। ਵੀਰ ਦਾ ਫੇਰ ਕਮੈਂਟ ਆਇਆ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ ਵਾ, ਰੈਫਰੈਂਸ ਨੰਬਰ 42300 ਪਲੱਸ, ਦਿੱਲੀ ਅਪਾਇੰਟਮੈਂਟ ਨਹੀਂ ਮਿਲੀ ਹਾਲੇ ਤੱਕ ਤੇ ਨਾ ਹੀ ਕੋਈ ਮੇਲ ਆਈ ਹੈ। ਵੀਰੇ, ਜੇਕਰ ਤੁਹਾਨੂੰ ਕੋਈ ਮੇਲ ਨਹੀਂ ਆਈ, ਫਿਰ ਤੁਸੀਂ ਵੇਟ ਕਰੋ, ਸ਼ਾਇਦ ਤੁਹਾਨੂੰ ਅਪਾਇੰਟਮੈਂਟ ਜਿਹੜੀ ਆ ਉਹ ਮਿਲ ਜੇ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, 45680 ਰੈਫਰੈਂਸ ਨੰਬਰ, ਦਿੱਲੀ 'ਚ ਅੱਜ ਤੱਕ ਨਹੀਂ ਮਿਲੀ, 14 ਜੂਨ ਨੂੰ ਬੁੱਕ ਹੋਈ ਆ। ਵੀਰੇ, ਵੇਟ ਕਰੋ, ਜੇਕਰ ਤੁਹਾਨੂੰ ਕੋਈ ਮੇਲ ਨਹੀਂ ਆਈ ਉਹਨਾਂ ਵੱਲੋਂ ਕਿ ਤੁਹਾਡੀ ਜਿਹੜੀ ਆ Reject ਕਰ ਦਿੱਤੀ ਗਈ ਹੈ, ਫਿਰ ਤੁਸੀਂ ਵੇਟ ਕਰੋ ਮੇਰੇ ਵੀਰ ਭਰਾ। ਹੋਰ ਵੀਰੇ ਬਸ ਹੋਰ ਵੀ ਦਾ ਬ్రో, ਸਾਲ ਵਾਲੇ ਪੇਪਰ ਨਿਕਲ ਰਿਹਾ ਜਾਂ ਨਹੀਂ ਮਾਰਚ ਵਾਲੇ? ਵੀਰੇ, 2024 ਵਾਲੇ ਨਿਕਲ ਰਿਹਾ, 2023 ਵਾਲੇ ਦਾ ਪਤਾ ਨਹੀਂ ਜੇ। 2024 ਵਾਲੇ ਜਿਹੜੇ ਪੇਪਰ ਆ ਮਾਰਚ ਵਾਲੇ, ਉਹ ਨਿਕਲ ਰਹੇ ਆ, ਠੀਕ ਹੈ। ਤੇ ਵੀਰ ਦਾ ਮੈਂ ਨਾਲੇ ਜਵਾਬ ਦਿੱਤਾ ਕਿਸੇ ਵੀਰ ਨੇ, 70% ਕਹਿੰਦਾ ਪੇਪਰ ਨਿਕਲ ਗਿਆ ਤੇ 30% ਪੇਪਰ ਜਿਹੜੇ ਆ ਰਹਿ ਗਏ ਆ। ਵੀਰੇ, ਹੋ ਸਕਦਾ ਕਿ ਪੇਪਰ ਨਿਕਲ ਗਏ ਹੋਣ 70%, ਬਾਕੀ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ, ਪਰ ਪੇਪਰ ਜਿਹੜੇ ਆ ਨਿਕਲ ਰਹੇ ਆ, ਸਾਲ ਵਾਲੇ ਵੀ ਨਿਕਲ ਰਹੇ ਆ, 9 ਮੰਥ ਵਾਲੇ ਵੀ ਨਿਕਲ ਰਹੇ ਆ ਤੇ ਡੋਮੈਸਟਿਕ ਪੇਪਰ ਵੀ ਨਿਕਲ ਰਹੇ ਆ, ਠੀਕ ਹੈ ਵੀਰੇ। ਲਓ ਵੀ ਮਿੱਤਰੋ, ਇਸ ਨਾਲ ਕਮੈਂਟ ਹੁੰਦੇ ਆ ਖਤਮ, ਤੇ ਜੇਕਰ ਤੁਹਾਡਾ ਕੋਈ ਕਮੈਂਟ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਪੁੱਛੋ ਤੇ ਆਪਾਂ ਤੁਹਾਨੂੰ ਉਸ ਦਾ ਜਵਾਬ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ। ਤੇ ਫੇਕ ਲਿੰਕਾਂ ਤੋਂ ਮੇਰੇ ਵੀਰ ਭਰਾ ਜ਼ਰੂਰ ਬਚੋ, ਠੀਕ ਹੈ। ਨਾ ਹੀ ਕੋਈ ਵੈਬਸਾਈਟ ਆਈਡੀਆਂ ਵਾ ਉਹ ਹੈਕ ਹੋਈਆਂ ਜੀ ਤੇ ਨਾ ਹੀ ਤੁਸੀਂ ਜਿਹੜੇ ਆ ਫੇਕ ਲਿੰਕ ਹੈ ਨਾ, ਸਾਰਿਆਂ ਤੋਂ ਬਚੋ ਮੇਰੇ ਵੀਰ ਭਰਾ। ਓਕੇ ਮਿੱਤਰੋ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।